ਮੇਰਾ ਨਾਮ Sunny Kumar ਜੀ ਐਂਡ ਮੇਰਾ ਸਰ ਸ਼ਾਪ ਦਾ ਕੰਮ ਹੈ। ਸ਼ਾਪ ਦਾ ਕੰਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਤਕਰੀਬਨ ਸਿਟਿੰਗ ਦਾ ਕੰਮ ਹੁੰਦਾ ਆ ਤੇ 12 ਤੋਂ 16 ਘੰਟੇ ਵੀ ਕਿਸੇ ਵੇਲੇ ਸਿਟਿੰਗ ਕਰਨੀ ਪੈ ਜਾਂਦੀ ਹੈ। ਸੋ ਅੱਜ ਤੋਂ 6 ਸਾਲ ਪਹਿਲਾਂ ਮੈਂ ਕੰਮ ਕਰ ਰਿਹਾ ਸੀ, ਜ਼ਿਆਦਾ ਸਿਟਿੰਗ ਹੋਣ ਕਰਕੇ ਮੇਰੀ ਲੋਅਰ ਬੈਕ ਦੇ ਵਿੱਚ ਪੇਨ ਰਹਿਣ ਲੱਗ ਪਈ ਤੇ ਜਿਹਦੇ ਕਰਕੇ ਜੀ ਮੈਂ ਬਹੁਤ ਅਪਸੈਟ ਹੋਇਆ। ਕਦੇ ਸੂਜਨ, ਸਵੈਲਿੰਗ, ਕਦੇ ਜਾ ਕੇ ਮਾਲਿਸ਼ ਵਾਲੇ ਦੇ ਕੋਲ ਮਾਲਿਸ਼ ਕਰਵਾਉਣੀ ਤੇ ਕਦੇ ਡਾਕਟਰਾਂ ਦੇ ਕੋਲ, ਕਦੇ ਮੈਡੀਕਲ ਵਾਲੇ ਕੋਲ ਜਾ ਕੇ ਪੇਨ ਕਿਲਰ ਲੈਣੀ। ਸੋ ਦੋਸਤੋ, ਉਹ ਟੈਕਨੀਕਲ ਇੱਕ ਟਰੀਟਮੈਂਟ ਸੀ ਜਿਹਦੇ ਨਾਲ ਪ੍ਰੋਪਰ ਮੈਨੂੰ ਫਰਕ ਨਹੀਂ ਪਿਆ ਤੇ ਮੇਰੀ ਦਿੱਕਤ ਹੋਰ ਵੱਧਦੀ ਗਈ। ਸੋ ਮੈਂ ਚੰਡੀਗੜ੍ਹ ਦੇ ਵਿੱਚ ਕਿਸੇ ਡਾਕਟਰ ਦੇ ਨਾਲ ਜਾ ਕੇ ਮਿਲਿਆ, ਕੋਈ ਹਸਪੀਟਲ ਦਾ ਸੀ ਡਾਕਟਰ, ਐਂਡ ਉਹਨਾਂ ਨੇ ਮੇਰੇ ਬਲੱਡ ਟੈਸਟ ਕੀਤੇ, ਰਿਪੋਰਟਸ ਵਗੈਰਾ ਦੇ ਵਿੱਚ ਕੋਈ HLA B27 ਕੋਈ ਲੋਅਰ ਬੈਕ ਦੀ ਪ੍ਰੋਬਲਮ ਪੋਜ਼ੀਟਿਵ ਆਈ। ਸੋ ਉਹਨਾਂ ਕੋਲ ਟਰੀਟਮੈਂਟ ਲਿਆ, ਬਟ ਟਰੀਟਮੈਂਟ ਦੇ ਨਾਲ ਮੈਨੂੰ ਕੋਈ ਖਾਸ ਫਰਕ ਨਹੀਂ ਪਿਆ ਜੀ, ਵੀ ਮੇਰੇ ਪੈਸੇ waste of money. So doctor ਸਾਹਿਬ ਨੂੰ ਮੈਂ ਛੱਡ ਦਿੱਤਾ ਜੀ, ਕਿਉਂਕਿ ਚੰਡੀਗੜ੍ਹ ਆਉਣਾ ਜਾਣਾ ਬਹੁਤ ਸਮਾਂ ਵੀ ਲੱਗਦਾ ਸੀ। ਸ਼ਾਪਕੀਪਰ ਤੁਹਾਨੂੰ ਪਤਾ ਹੀ ਹੈ ਕਿ ਇੱਕ ਇੱਕ ਮਿੰਟ ਵੀ ਬਹੁਤ ਕੀਮਤੀ ਹੁੰਦਾ ਤੇ ਦਿਨ ਪਰ ਦਿਨ ਮੇਰੀ ਬੈਕ ਦੇ ਵਿੱਚ ਸਵੈਲਿੰਗ, ਸੂਜਨ ਵੱਧਦੀ ਜਾ ਰਹੀ ਸੀ। ਟਾਈਮ ਕੱਢ ਕੇ ਮੈਂ ਅੱਧਾ ਕੁ ਘੰਟਾ, ਘੰਟਾ ਕੁ ਫੇਸਬੁੱਕ ਯੂਜ਼ ਕਰਦਾ। ਸੋ ਮੈਂ ਉਹਦੇ ਵਿੱਚ ਇੱਕ ਵੀਡੀਓ ਦੇਖੀ ਡਾਕਟਰ ਸ਼ਾਰਦਾ ਜੀ ਦੀ ਤੇ ਜਿਹੜੇ ਕੋਈ ਪੇਸ਼ੈਂਟ ਨੇ ਉਹਨਾਂ ਕੋਲੋਂ ਟਰੀਟਮੈਂਟ ਲਿਆ ਸੀ, ਉਹਨਾਂ ਦੀ ਮੈਂ ਵੀਡੀਓ ਦੇਖੀ ਤੇ ਮੈਂ ਜਾ ਕੇ ਵੈਬਸਾਈਟ 'ਤੇ ਵਿਜ਼ਿਟ ਕੀਤਾ ਤੇ ਦੂਸਰੇ ਦਿਨ ਮੈਂ ਉਹਨਾਂ ਕੋਲ ਅਪਾਇੰਟਮੈਂਟ ਲੈ ਕੇ ਚਲਾ ਗਿਆ ਜੀ ਤੇ ਜਿੱਥੇ ਉਹਨਾਂ ਨੇ ਮੇਰਾ ਉਹੀ ਵਾਲਾ ਟੈਸਟ ਕੀਤਾ ਜਿਹੜਾ ਕਿ ਚੰਡੀਗੜ੍ਹ 'ਚ ਡਾਕਟਰ ਨੇ ਕੀਤਾ ਸੀ HLA B27 ਦਾ, ਤੇ ਉਹਨਾਂ ਨੇ ਰਿਪੋਰਟ ਦੇ ਅਕੋਰਡਿੰਗ ਮੈਨੂੰ ਆਯੁਰਵੈਦਿਕ ਦਵਾਈ ਦਿੱਤੀ। ਇੱਕ ਮਹੀਨੇ ਦੀ ਦੋਸਤੋ ਦਵਾਈ ਖਾਣ ਤੋਂ ਬਾਅਦ ਡਾਕਟਰ ਸਾਹਿਬ ਨਾਲ ਗੱਲ ਕੀਤੀ ਜਾ ਕੇ ਕਿ ਮੈਨੂੰ ਦਵਾਈ ਤੁਹਾਡੀ ਫਿੱਟ ਹੈ, ਤੇ ਡਾਕਟਰ ਸਾਹਿਬ ਨੇ 1 ਸਾਲ ਦਾ ਕੋਰਸ ਦੱਸਿਆ ਸੀ ਦਵਾਈ ਦਾ ਕਿ ਤੁਸੀਂ ਇੱਕਦਮ ਪੂਰੇ ਫਿੱਟ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ 1 ਸਾਲ ਦਵਾਈ ਦਾ ਕੋਰਸ ਕਰਨਾ ਪੈਣਾ ਹੈ। ਨੋਰਮਲੀ ਦਵਾਈ ਲੈ ਕੇ ਤੇ ਮੈਂ ਆਪਣਾ ਸ਼ਾਪ 'ਤੇ ਵੀ ਟਾਈਮ ਸਪੈਂਡ ਕਰਨ ਲੱਗ ਪਿਆ ਤੇ ਬੈਠਣ ਉੱਠਣ ਦੇ ਵਿੱਚ ਜਿਹੜੀ ਕੋਈ ਦਿੱਕਤ ਆਉਂਦੀ ਸੀ ਮੇਰੀ, ਉਹ ਦਿੱਕਤ ਹਟ ਗਈ ਦੋਸਤੋ। ਸੋ ਜਦੋਂ ਉਹਨਾਂ ਦੀ ਦਵਾਈ ਦਾ ਕੋਰਸ 1 ਸਾਲ ਬਾਅਦ ਖਤਮ ਹੋਇਆ ਤਾਂ ਮੈਂ ਇੱਕਦਮ ਤੰਦਰੁਸਤ ਡਾਕਟਰ ਸਾਹਿਬ ਦੀ ਕਿਰਪਾ ਦੇ ਨਾਲ ਹੋ ਗਿਆ। ਅੱਜ ਮੈਨੂੰ ਦਵਾਈ ਛੱਡੇ ਨੂੰ 1 ਸਾਲ ਹੋ ਚੱਲਿਆ ਆ। ਮੈਂ ਇੱਕਦਮ ਪੂਰਾ ਫਿੱਟ ਫਾਟ ਆ ਫਿਜ਼ੀਕਲ ਤੌਰ ਤੇ। ਮੇਰਾ weight ਵੀ ਜਿਹੜਾ ਕਿ ਸਿਟਿੰਗ ਕਰਕੇ ਵੱਧ ਗਿਆ ਸੀ, ਮੇਰਾ weight ਵੀ ਕੰਟਰੋਲ 'ਚ ਆਇਆ। ਐਂਡ ਮੇਰੀ ਜਿਹੜੀ ਲੋਅਰ back pain ਸੀ, ਕਾਫੀ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ ਸੀਗੇ, ਜੋ ਕਿ ਡਾਕਟਰ ਸ਼ਾਰਦਾ ਜੀ ਨੇ ਆਪਣੀ ਮੈਡੀਸਿਨ ਦੇ ਨਾਲ ਸੈੱਟ ਕਰ ਦਿੱਤੀ। ਸੋ ਮੈਂ ਇਸ ਸੋਸ਼ਲ ਮੀਡੀਆ ਰਾਹੀਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਤੁਸੀਂ ਜਾ ਕੇ ਇੱਕ ਵਾਰੀ ਡਾਕਟਰ ਸ਼ਾਰਦਾ ਜੀ ਨੂੰ ਜ਼ਰੂਰ ਮਿਲੋ। Thank you very much doctor Sharda ji ਦਾ, ਜਿਨ੍ਹਾਂ ਨੇ ਮੇਰੀ ਇਸ ਬਿਮਾਰੀ ਤੋਂ ਮੈਨੂੰ ਨਿਜਾਤ ਦਵਾਈ।